ਜੈ ਭਾਰਤ। ਮੈਂ ਤੁਹਾਡਾ ਪ੍ਰੈਸ ਰਿਪੋਰਟਰ ਵਿੱਕੀ ਖੱਤਰੀ ਔਰ ਕੈਮਰਾਮੈਨ ਪਵਨ ਕੁਮਾਰ ਦੇ ਨਾਲ ਅੱਜ ਪਹੁੰਚੇ ਹੋਏ ਹਾਂ ਬਲਕਾਰ ਸਿੰਘ ਪਹਿਲਵਾਨ ਦੇ ਘਰੇ, ਜਿਹੜੇ ਰੁਸਤਮੇ ਹਿੰਦ ਮਹਿਰਦੀਨ ਦੇ ਸ਼ਾਗਿਰਦ ਰਹਿ ਚੁੱਕੇ ਨੇ, ਬਹੁਤ ਹੀ ਲਾਡਲੇ ਸ਼ਾਗਿਰਦ ਰਹਿ ਚੁੱਕੇ ਨੇ। ਤੇ ਉਹਨਾਂ ਬਾਰੇ ਅੱਜ ਇਹਨਾਂ ਤੋਂ ਪੁੱਛਦੇ ਹਾਂ ਜੀ, ਤੇ ਇਹਨਾਂ ਦੇ ਪੁਰਾਣਾ ਇਤਿਹਾਸ ਕਿੱਦਾਂ ਰਿਹਾ ਵਾ ਤੇ ਕੁਸ਼ਤੀਆਂ ਵਿੱਚ ਪੁਰਾਣੇ ਚੇਲੇ ਰਹੇ ਆ ਮਹਿਰਦੀਨ ਪਹਿਲਵਾਨ ਦੇ, ਤੇ ਉਹਨਾਂ ਬਾਰੇ ਪੁੱਛਦੇ ਆ ਵੀ ਉਹ ਸਮੇਂ ਕਿੱਦਾਂ ਦੇ ਸੀਗੇ ਤੇ ਪਹਿਲਵਾਨ ਜੀ ਮਿਹਨਤ ਕਿੱਦਾਂ ਲਵਾਉਂਦੇ ਹੁੰਦੇ ਸੀ ਤੁਹਾਨੂੰ। ਹੋਰ ਜੀ ਬਲਕਾਰ ਪਹਿਲਵਾਨ ਜੀ, ਕੀ ਹਾਲ ਹੈ ਜੀ ਤੁਹਾਡਾ?
ਸਭ ਤੋਂ ਪਹਿਲਾਂ ਜੀ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ, ਜੈ ਸ੍ਰੀ ਰਾਮ। ਰੁਸਤਮ ਹਿੰਦ ਮਿਹਰਦੀਨ ਦੇ ਸਮੇਂ ਦੀ ਗੱਲ ਕਰੀਏ ਤਾਂ ਬਹੁਤ ਵਧੀਆ ਸਮਾਂ ਸੀਗਾ, ਜਿਨ੍ਹਾਂ ਨੇ ਮੈਨੂੰ ਛਿੰਝਾਂ ਦੇ ਵਿੱਚ ਲਿਜਾ ਕੇ ਦੂਰੋਂ ਦੁਰਾਡੇ ਛਿੰਝਾਂ 'ਚੋਂ ਪਟਕੇ ਹੁਣ ਮਾਣ ਸਨਮਾਨ ਪ੍ਰਾਪਤ ਕੀਤੇ ਔਰ ਦਾਰਾ ਸਿੰਘ ਦੇ ਨਾਲ ਵੀ ਮੇਰੀ ਮੁਲਾਕਾਤ ਕਰਾਈ ਤੇ ਖਲੀ ਦੇ ਨਾਲ ਵੀ ਮੇਰੀ ਮੁਲਾਕਾਤ ਹੋ ਗਈ। ਜਦੋਂ ਖਲੀ ਸਾਹਿਬ ਨੇ ਮੈਨੂੰ ਪੁੱਛਿਆ ਵੀ ਬੇਟੇ ਕੀ ਗੱਲ ਆ, ਮੈਂ ਕਿਹਾ ਜੀ ਮੈਂ ਕੋਈ ਗੇਮ ਖੇਡਣਾ ਚਾਹੁੰਦਾ ਹਾਂ, ਵੱਖਰੀ ਗੇਮ ਔਰ ਵੱਖਰੀ ਪਛਾਣ ਇਸ ਦੁਨੀਆ ਦੇ ਵਿੱਚ ਬਣਾਉਣਾ ਚਾਹੁੰਦਾ ਹਾਂ।
ਤੇ ਤੁਸੀਂ ਹੋਰ ਅਖਾੜੇ ਵਿੱਚ ਵੀ ਮਿਹਨਤ ਲਾ ਚੁੱਕੇ ਆ ਜੀ?
ਹਾਂਜੀ, ਅਖਾੜੇ ਦੇ ਵਿੱਚ ਵੀ ਲਾ ਚੁੱਕੇ ਹਾਂ। ਤਾਂ ਥੋੜ੍ਹੀ ਬਹੁਤੀ ਮੈਂ ਘਰ ਉਹਨਾਂ ਨੇ ਚੱਕੀ ਦੇ ਪੁੜ ਬਣਾਏ ਸੀ, ਮੈਂ ਚੁੱਕਦਾ ਹੁੰਦਾ ਸੀ। ਸਾਡੇ ਬੋਬੀ ਪਹਿਲਵਾਨ ਪੰਜਾਬ ਪੁਲਿਸ 'ਚ, ਜੋ ਕਿ ਮੈਨੂੰ ਅਖਾੜੇ ਦੇ ਵਿੱਚ ਲੈ ਗਏ ਤੇ ਜਦੋਂ ਮੇਰੀ ਭਲਵਾਨ ਰੁਸਤਮ ਹਿੰਦ ਨੂੰ ਕਹਿਣ ਲੱਗੇ ਵੀ ਅੱਜ ਇੱਕ ਨਵਾਂ ਪੱਠਾ ਲਿਆਂਦਾ ਜੀ, ਇਹਦੇ ਜ਼ੋਰ ਕਰਾਇਆ ਕਰਨੇ। ਜਦੋਂ ਮੇਰੀ ਕੁਸ਼ਤੀ ਕਰਾਈ, ਮੈਂ ਨਾਂ ਤਾਂ ਨਹੀਂ ਲੈਣਾ ਚਾਹੁੰਦਾ, ਕੋਈ ਗੱਲ ਦੂਰ ਦੀ ਪੈ ਜਾਂਦੀ ਆ, ਤਾਂ ਮੈਂ ਕਿਉਂਕਿ ਸਭ ਪਰਮਾਤਮਾ ਨੇ ਬੜੀ ਮਾਣ ਸਨਮਾਨ ਪ੍ਰਾਪਤ ਕੀਤੀ, ਦੁਨੀਆ 'ਤੇ ਨਾਂ ਹੋਇਆ।
ਤੇ ਮਹਿਰਦੀਨ ਪਹਿਲਵਾਨ ਜੀ, ਤੇ ਮੇਰੇ ਸੁਣਨ ਚ ਆਇਆ ਜੀ, ਤੇ ਉਹ ਮਿਹਨਤ ਵੀ ਬਹੁਤ ਸਖਤ ਮਿਹਨਤ ਲਵਾਉਂਦੇ ਹੁੰਦੇ ਸੀਗੇ, ਤੇ ਉਹਦੇ ਬਾਰੇ ਤੁਸੀਂ ਕਿੱਦਾਂ ਹੀ ਮਿਹਨਤ ਸਖਤ ਲਾਉਂਦੇ ਰਹੇ ਜੀ?
ਹਾਂਜੀ, ਮਿਹਨਤ ਮੈਂ ਬਹੁਤ ਭਲਵਾਨ ਮਿਹਰਦੀਨ ਦੇ ਜੋ ਪੁੱਤਰ ਸੀਗੇ ਅਬਦੁਲ ਮਜੀਦ ਸ਼ਾਹਕੋਟੀ, ਉਹਨਾਂ ਦੇ ਨਾਲ ਵੀ ਮੈਂ ਬਹੁਤ ਮਿਹਨਤ ਲਾਈ ਆ। ਭਲਵਾਨ ਮਿਹਰਦੀਨ ਵੀ ਆਪਣੇ ਨਾਲ ਬਹੁਤ ਜ਼ਿਆਦਾ ਪਿਆਰ ਕਰਦੇ ਸੀ। ਸਾਡੇ ਘਰ ਕਿਉਂਕਿ ਕੋਈ ਦੂਰ ਦੀ ਕੋਈ ਟਾਈਮ ਪਾ ਕੇ ਗੱਲ ਨਹੀਂ, ਕਿਉਂਕਿ ਹਫ਼ਤੇ ਬਾਅਦ ਮੇਰੇ ਘਰ ਗੇੜਾ ਮਾਰਦੇ ਰਹਿੰਦੇ ਸੀਗੇ। ਤਾਂ ਮੈਂ ਅਖਾੜੇ ਦੇ ਵਿੱਚ ਭਲਵਾਨ ਮਿਹਰਦੀਨ ਨੂੰ ਰੁਮਾਲੀ ਲਾ ਕੇ ਖੁਦ ਥਾਪੀ ਮਾਰਦੇ ਦਾ ਦੱਸਦੇ ਵੇਖਿਆ।
ਤੇ ਇੱਕ ਗੱਲ ਹੋਰ ਆ ਜੀ, ਤੇ ਉਹਨਾਂ ਦੇ ਸਪੁੱਤਰ ਮਜੀਦਾ ਪਹਿਲਵਾਨ ਵੀ, ਤੇ ਉਹਨਾਂ ਦੇ ਬਾਰੇ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਮੇਰੇ ਨਾਲ ਬਹੁਤ ਸਾਰਾ ਪਿਆਰ ਆ, ਮੇਰੇ ਕੋਲ ਆਉਂਦੇ ਜਾਂਦੇ ਆ, ਕਿਉਂਕਿ ਮੈਨੂੰ 5-7 ਦਿਨ ਹੀ ਹੋ ਗਏ ਮਿਲੇ ਨੂੰ। ਤਾਂ ਬਲਕਾਰ ਆਇਆ ਕਰ, ਮੈਂ ਵੀ ਜਾਂਦਾ ਹੁੰਦਾ ਵਾਂ, ਗੇੜਾ ਮਾਰਦੇ ਇੱਕ ਦੂਜੇ ਤੋਂ, ਹਫ਼ਤੇ 'ਚ ਦੋ ਚਾਰ ਗੇੜੇ ਵੱਜਦੇ ਰਹਿੰਦੇ ਆ। ਸਾਡੇ ਨਾਲ ਭਰਾਵਾਂ ਨਾਲੋਂ ਵੀ ਜ਼ਿਆਦਾ ਪਿਆਰ ਆ।
ਤੇ ਹੁਣ ਤੁਸੀਂ ਮਿਹਨਤ ਕਿੱਦਾਂ ਥੋੜ੍ਹੀ ਬਹੁਤੀ ਘਰੇ ਲਾਉਂਦੇ ਆ ਹੁਣ ਜੀ?
ਹਾਂਜੀ ਜੀ, ਮਿਹਨਤ ਲਾਉਂਦਾ ਵਾਂ, ਕਿਉਂਕਿ ਮੇਰਾ ਦਿਨੇ ਟਾਈਮ ਨਹੀਂ ਲੱਗਦਾ। ਮੈਂ ਰਾਤ ਨੂੰ ਡੇਲੀ ਮੈਨੂੰ 11-12 ਵੱਜ ਜਾਂਦੇ ਆ। ਮਿਹਨਤ ਮੈਂ ਬਹੁਤ ਸਖਤ ਲਾ ਰਿਹਾ ਹਾਂ ਜੀ।
ਤੇ ਸਾਡੇ ਸੁਣਨ 'ਚ ਹੋਰ ਵੀ ਗੱਲ ਆਈ ਆ ਜੀ, ਤੁਸੀਂ ਫਿਲਮ ਸਿਟੀ ਨਾਲ ਵੀ ਰਿਲੇਟਡ, ਮਤਲਬ ਫਿਲਮ ਸਿਟੀ 'ਚ ਵੀ ਜਾ ਚੁੱਕੇ ਹੋ ਜੀ, ਫਿਲਮਾਂ ਵਿੱਚ ਵੀ ਮੇਰੇ ਖਿਆਲ ਨਾਲ ਆਏ ਹੋ ਤੁਸੀਂ, ਸਾਡੇ ਸੁਣਨ 'ਚ ਆਇਆ ਜੀ।
ਹਾਂਜੀ, ਇਹ ਗੱਲ ਬਿਲਕੁਲ ਸਹੀ ਆ ਜੀ। ਮੇਰੀ ਫੇਸਬੁੱਕ ਤੋਂ ਮੁਲਾਕਾਤ ਹੋਈ ਆ ਜੀ ਲਖਵਿੰਦਰ ਗਰੇਵਾਲ ਨਾਲ। ਜਦੋਂ ਮੈਂ ਉਹਨਾਂ ਨੂੰ ਮੈਸੇਜ ਘੱਲਿਆ ਤਾਂ ਉਹਨਾਂ ਨੇ ਮੈਨੂੰ ਆਪਣਾ ਨੰਬਰ ਭੇਜ ਦਿੱਤਾ ਵੀ ਮੈਂ ਕਿਹਾ ਵੀ ਆਹ ਗੱਲਬਾਤ ਆ, ਮੈਂ ਵੀ ਜਾਣਾ ਚਾਹੁੰਦਾ ਵਾਂ। ਉਹਨਾਂ ਨੇ ਮੈਨੂੰ ਫਿਲਮਾਂ ਦੇ ਵਿੱਚ ਵੀ ਲਿਆ ਵਾ। ਤਾਂ ਪਹਿਲੀ ਫਿਲਮ ਆ ਮੇਰੀ ਹੋਣੀ ਦਾ ਕਹਿਰ, ਦੂਸਰੀ ਫਿਲਮ ਆ ਮੇਰੀ ਜੱਟ ਸੁੱਚਾ ਸੂਰਮਾ, ਜੋ ਕਿ ਸਾਡੇ ਬਾਗ ਮਲਿਓ ਮੇਰੇ ਬ੍ਰਦਰ ਆ, ਮੇਰੇ ਆਪਦਾ ਹੀ ਪਰਿਵਾਰ ਆ, ਵਿੱਕੀ ਪਹਿਲਵਾਨ ਔਰ ਪਵਨ ਕੁਮਾਰ ਮੇਰੇ ਨਾਲ ਉਹ ਵੀ ਰੋਲ ਕਰ ਆਏ ਨੇ। ਅਤੇ ਮੇਰੀ ਹੁਣ ਫਿਲਮ ਕਰਕੇ ਆਇਆ ਮੈਂ ਜਗਤਾਰ ਰਾਏਕੋਟੀ, ਜੋਗਿੰਦਰ ਲਹਿਰੀ, ਪਾਲੀ ਦੇਤਵਾਲੀਆ ਅਤੇ ਜਗਦੀਸ਼ ਪੋਲੀ, ਹੋਰ ਵੀ ਮੇਰੇ ਬਹੁਤ ਸਾਰੇ ਵੀਰ ਆ। ਜਿਨ੍ਹਾਂ ਨੇ ਮੈਨੂੰ ਲਖਵਿੰਦਰ ਗਰੇਵਾਲ ਨੇ ਇੱਥੋਂ ਤਾਈਂ ਲਿਆਂਦਾ, ਅਤੇ ਮੈਂ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮੇਰੇ ਗੁਰੂ ਜੀ ਲਖਵਿੰਦਰ ਗਰੇਵਾਲ ਜੀ।
ਤੇ ਬਲਕਾਰ ਪਹਿਲਵਾਨ ਜੀ, ਹੁਣ ਆਪਣੇ ਕੋਲ ਸਮਾਂ ਵੀ ਘੱਟ ਵਾ, ਤੇ ਇਸ ਕਰਕੇ ਇੱਕ ਸਵਾਲ ਤੁਹਾਡੇ ਤੋਂ ਪੁੱਛ ਰਿਹਾ ਜੀ। ਤੇ ਦੁਨੀਆ ਅੱਜ ਕੱਲ੍ਹ ਦੇ ਜਵਾਕ ਜਿਹੜੇ ਹੈਗੇ ਆ, ਉਹ ਨਸ਼ਿਆਂ 'ਚ ਪੈ ਰਹੇ ਆ, ਉਹ ਨਸ਼ਿਆਂ ਤੋਂ ਰਹਿਤ ਹੋਣ, ਉਹਦੇ ਬਾਰੇ ਤੁਸੀਂ ਦੱਸੋ ਵੀ ਇਹ ਭਲਵਾਨੀ ਵਿੱਚ ਪੈਣ, ਕਿਉਂ ਕਰਕੇ ਨਸ਼ਿਆਂ 'ਚ ਨਾ ਪੈਣ। ਨਸ਼ਿਆਂ 'ਚ ਪੈਂਦੇ ਆ ਤੇ ਪੀੜ੍ਹੀ ਆਪਣੀ ਗਾਂਹ ਵਾਲੀ ਖਰਾਬ ਹੁੰਦੀ ਆ। ਇਹਨੂੰ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ ਤੁਸੀਂ? ਤੇ
ਹਾਂਜੀ, ਜਿਵੇਂ ਕਿ ਗੁਰਦਾਸ ਮਾਨ ਜੀ ਨੇ ਕਿਹਾ ਹੈ, ਬਾਕੀ ਦੇ ਕੰਮ ਬਾਅਦ 'ਚ, ਪਹਿਲਾਂ ਸਿਹਤ ਜ਼ਰੂਰੀ ਹੈ। ਸਾਡੇ ਰੁਸਤਮ ਹਿੰਦ ਅਖਾੜਾ ਬਹੁਤ ਮੇਰੇ ਵੀਰ ਮਿਹਨਤ ਸਖਤ ਲਾ ਰਹੇ ਨੇ ਸਾਰੇ। ਮੇਰੇ ਅਖਾੜੇ ਨੂੰ ਨਹੀਂ, ਜਿੰਨੇ ਵੀ ਦੂਰੋਂ ਦੁਰਾਡੇ ਤੋਂ ਮੇਰੇ ਵੀਰ ਆ, ਸਾਰੇ ਪਹਿਲਵਾਨਾਂ ਗਰੀਬ ਬੰਦਿਆਂ ਨੂੰ ਵੀ ਕੁਛ ਨਾ ਕੁਛ ਸਰਕਾਰ ਵੱਲੋਂ ਸਹੂਲਤ ਦਿੱਤੀ ਜਾਵੇ।
ਤੇ ਇਹਦੇ ਵਿੱਚ ਆਪਣਾ ਅਖਾੜਾ ਮਿਹਰਦੀਨ ਰੁਸਤਮ ਹਿੰਦ ਦਾ ਵਾ ਤੇ ਉਹਨਾਂ ਨੂੰ ਕੁਛ ਸਰਕਾਰ ਵੱਲੋਂ ਮਿਲੇ, ਸਰਕਾਰ ਉਹਨਾਂ ਨੂੰ ਦੇਵੇ ਕੁਛ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਿਉਂ ਕਰਕੇ ਨਾਮ ਬਹੁਤ ਵੱਡਾ ਵਾ ਇੱਕ ਆਪਣੇ 'ਚ, ਰੁਸਤਮ ਹਿੰਦ ਮਿਹਰਦੀਨ ਦਾ ਨਾਮ ਬਹੁਤ ਵੱਡਾ ਵਾ, ਇਸ ਕਰਕੇ ਉਹ ਅਖਾੜੇ ਨੂੰ ਵੀ ਕੁਛ ਦਿੱਤਾ ਜਾਵੇ। ਤੁਸੀਂ ਆਹ ਤੁਸੀਂ ਸਰਕਾਰ ਨੂੰ ਕਹੋ ਜੀ ਅਖਾੜੇ ਨੂੰ ਕੁਛ ਨਾ ਕੁਛ।
ਮੈਂ ਜੀ ਕਹਿੰਦਾ, ਸਾਡੇ ਉਸਤਾਦ ਜੀ, ਗੁਰੂ ਜੀ, ਉਹਨਾਂ ਦਾ ਸਰਕਾਰ ਨੂੰ ਚਾਹੀਦਾ ਇੱਥੇ ਕੁਛ ਨਾ ਕੁਛ ਉਹਨਾਂ ਦੀ ਯਾਦਗਿਰੀ ਬਣਾਈ ਜਾਂਦੀ ਤਾਂ ਕੁਛ ਨਾ ਕੁਛ ਅਖਾੜੇ ਨੂੰ ਸਹੂਲਤ ਜ਼ਰੂਰ ਦਿੱਤੀ ਜਾਵੇ।
ਤੇ ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਜੀ? ਬਲਕਾਰ ਪਹਿਲਵਾਨ ਬਹੁਤ ਤਕੜਾ ਰਿਹਾ ਵਾ।
ਬਹੁਤ ਵਧੀਆ ਭਲਵਾਨ ਆ ਜੀ।
ਹਾਂਜੀ, ਤੁਸੀਂ ਤਾਂ ਘੁਲਦੇ ਦੇਖਿਆ ਹੋਣਾ ਨਾ?
ਹਾਂਜੀ, ਘੁਲਦੇ ਵੀ ਦੇਖਿਆ। ਇਹਦਾ ਫਾਦਰ ਸਾਹਿਬ ਵੀ ਬਹੁਤ ਵਧੀਆ ਸੁਭਾਅ ਸੀਗਾ ਉਹਨਾਂ ਦਾ ਵੀ, ਬਹੁਤ ਵਧੀਆ ਆ। ਠੀਕ ਹੈ, ਬਹੁਤ ਵਧੀਆ ਘੁਲਦੇ ਆ ਜੀ ਇਹ।
ਠੀਕ ਹੈ ਜੀ, ਅੱਜ ਤੁਹਾਨੂੰ ਮਿਲਾਇਆ ਜੀ ਬਲਕਾਰ ਪਹਿਲਵਾਨ ਨਾਲ, ਰੁਸਤਮ ਹਿੰਦ ਮਿਹਰਦੀਨ ਦੇ ਸ਼ਾਗਿਰਦ।